ਤਾਂ ਲਗਾ ਬਾਰੀ ਲੱਗਦਾ ਤੇ ਨਾ ਤੇ ਨਹੀਂ ਹੋਣੇ ਕੰਮ ਕਰ ਰਹੇ ਆ ਮੈਂ ਰੋਕੋ ਜਿਲੇਗਾ ਨਹੀਂ ਸਾ ਅਸੀਂ ਕੰਮ ਨਹੀਂ ਕਰ ਰਹੇ ਦੋਸਤ ਇਹ ਗੱਲ ਕਰ ਮੈਂ ਤਾਂ ਮੰਨਦਾ ਜੇ ਸਭ ਤੇ ਚੱਲਦੇ ਹਾਂ ਸਾਹਮਣੇ ਚਾਪ ਹੋਦੀ ਮੈਂ ਲੱਗਦਾ ਆ اچھا ਬਗਾ ਦਾ ਬੋਧ ਹੋਤਨਵਾ ਮੈਂ ਤਕਰੀਬਨ 50 ਸਾਲ ਤੋਂ ਜਦੋਂ 1 ਰੁਪਏ ਦਾ 2 ਰੁਪਏ ਦਾ ਟਿਕਟ ਤੋਂ ਪਾਂਡੇ ਦਾ ਹੋਇਆ ਫਿਰ 10 20 ਦਾ ਹੋਇਆ ਇਹ 50 ਦਾ ਫਿਸਕ ਦਾ ਉਦੋਂ ਤੱਕ ਪੰਦਾ ਆ ਰਿਹਾ ਹਾਂ ਮੈਨੂੰ ਬੜੀ ਆਸ ਸੀ ਕਿ ਗਿਸ਼ਵਰ ਇੱਕ ਦਿਨ ਜੂ ਸਾਡੀ ਸੁਣੇਗਾ ਤੋਂ ਮੈਂ ਅਰਦਾਸ ਕੀਤੀ ਈਸ਼ਵਰ ਦੇਗੇ ਕਿ ਮਾਜਕ ਸਾਡਾ ਮਕਾਨ ਵੀ ਹੈ ਨਹੀਂ ਦੁਕਾਨ ਵੀ ਨਹੀਂ ਕਿਰਾਏ ਤੇ ਰੁੱਲਦੇ ਹਾਂ ਕਿ ਈਸ਼ਵਰ ਤੁਸਾਨੂੰ ਇਸ ਤਰ੍ਹਾਂ ਹੀ ਭਜੇਗਾ ਉੱਪਰ ਲੇਕਿਨ ਈਸ਼ਵਰ ਨੇ ਆਪ ਜੀ ਦੀ ਕਿਰਪਾ ਦੇ ਨਾਲ ਭਲਾਵਾ ਦੇ ਕਿਰਪਾ ਦੇ ਨਾਲ ਮੇਰੇ ਤੇ ਮਿਹਰ ਕੀਤੀ ਗੁਰੂ ਕਿਰਪਾ ਹੋਈ ਗੁਰੂ ਨਾਨਕ ਸਾਹਿਬ ਜੀ ਦੀ ਬੜੀ ਮਿਹਰ ਹੋਈ ਮੇਰੇ ਤੇ ਜੇ ਮਹਾਮਾਈ ਦੀ ਚੰਤਪੁਰਨੀ ਜੀ ਰੈਸ਼ਨੋ ਦੇ ਵੀ ਸਾਰੀਆਂ ਭੈਣਾਂ ਦੀ ਬੜੀ ਕਿਰਪਾ ਮਿਲ ਤੇ ਹੋਈ ਮੇਰਾ ਬੰਪਰ 2.5 ਕਰੋੜ ਦਾ ਜਿੱਤਿਆ ਹੈ ਮੈਂ ਇਹ ਅਰਦਾਸ ਕਰਦਾ ਹਾਂ ਕਿ ਪ੍ਰਭੂ ਇਸ ਪੈਸੇ ਨੂੰ ਕੋਈ ਅੱਛੇ ਪਾਸੇ ਧਾਰਮਿਕ ਪਾਸੇ ਲਗਾਵਾਂਗਾ ਜਿਹਦੇ ਨਾਲ ਮੇਰਾ ਮਨ ਵੀ ਸ਼ਾਂਤੀ ਹੋਵੇ ਔਰ ਮੈਂ ਆਪਣੇ ਆਪ ਇਹ ਸਮਝਾਂ ਕਿ ਮੈਂ ਅੱਛੇ ਪਾਸੇ ਲਾਇਆ ਹੈ ਕਰਤਾ ਮੰਤ ਬੇਨਤੀ ਇਸ ਲਈ ਕਿ ਪੈਸਾ ਈਸ਼ਵਰ ਨੇ ਮੈਨੂੰ ਜੀ ਦਿੱਤਾ ਇਸ ਨੂੰ ਮੈਂ ਅੱਛੇ ਪਾਸੇ ਲਾਵਾਂਗਾ ਇਹਦੇ ਵਿੱਚ ਮੈਂ ਇਹ ਸੋਚਿਆ ਹੈ ਕਿ ਜਿਹੜਾ ਕਮ ਸੇ ਕਮ 25% ਪੈਸਾ ਮੈਂ ਇੱਕ ਧਾਰਮਿਕ ਸੰਸਥਾ ਦੇ ਵਿੱਚ ਲਾਵਾਂਗਾ ਜਿਹਦੇ ਨਾਲ ਕਮ ਸੇ ਕਮ ਮੈਨੂੰ ਆਪਣੇ ਆਪ ਚੇਹ ਮਹਿਸੂਸ ਖੁਸ਼ੀ ਹੋਵੇਗੀ ਕਿ ਮੈਂ ਪੈਸਾ ਅੱਛੇ ਪਾਸੇ ਲਾਇਆ ਬੁਰੇ ਨਹੀਂ ਲਾਇਆ ਕਿਉਂਕਿ ਅੱਛੇ ਪਾਸੇ ਲੱਗਿਆ ਪੈਸਾ ਹੀ ਇਨਸਾਨ ਦੇ ਜੀਵਨ ਨੂੰ ਉੱਤਆਹ ਉਠਾਂਦਾ ਹੈ ਤਾਂ ਮੈਂ ਅਰਦਾਸ ਕਰਦਾ ਪ੍ਰਭੂ ਕੇ ਪ੍ਰਭੂ ਨੇ ਸਾਡੇ ਪਰਿਵਾਰ ਦੀ ਸੁਣੀ ਹੈ ਕਿਉਂਕਿ ਮੈਂ ਮਕਾਨ ਵੀ ਉਹ ਦੁਕਾਨ ਵੀ ਜਿਹੜਾ ਕਿਰਾਏ 'ਚ ਰੁਪਦਾ ਸੀ ਹੋ ਸਕਦਾ ਹੈ ਕਿ ਪ੍ਰਭੂ ਨੇ ਮੇਰੀ ਇਸੀ ਅਰਦਾਸ ਨੂੰ ਪੂਰਨ ਕੀਤਾ ਮੈਂ ਜਮਹੂਰ ਇਹ ਆਪਣਾ ਮਕਾਨ ਨਰ ਦੁਕਾਨ ਲੈਣ ਤੋਂ ਬਾਅਦ ਜੋ ਧਾਰਮਿਕ ਵਿਚਾਰਾਂ ਦਾ ਬੰਦਾ ਵਾ ਔਰ ਧਾਰਮਿਕ ਵਿਚਾਰਾਂ ਨੂੰ ਸਮਝਦਾ ਹਾਂ ਧਾਰਮਿਕ ਵਿਚਾਰਾਂ 'ਚ ਪੈਸਾ ਕਾਫੀ ਲਗਾਉਣਾ ਹੈ